ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ news eighteen ਤੇ ਮੈਂ ਹਾਂ ਤੁਹਾਡੇ ਨਾਲ ਗਗਨਦੀਪ ਕੌਰ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਅੱਜ ਦੀ ਸਭ ਤੋਂ ਅਹਿਮ ਤੇ ਸਭ ਤੋਂ ਵੱਡੀ ਖਬਰ ਦੇ ਨਾਲ। ਅੱਜ ਪੰਜਾਬ ਦੀ ਸਿਆਸਤ ਦਾ ਸਭ ਤੋਂ ਅਹਿਮ ਦਿਨ ਰਿਹਾ, ਕਿਉਂਕਿ ਹਰ ਪਾਰਟੀ ਦੇ ਵੱਲੋਂ ਪੰਜਾਬ ਦੇ ਲੋਕਾਂ ਦੇ ਵਿੱਚ ਆਪਣਾ ਵਜੂਦ ਕਾਇਮ ਕਰਨ ਦੇ ਲਈ ਜੀ ਤੋੜ ਕੋਸ਼ਿਸ਼ ਕੀਤੀ ਗਈ, ਅਜ਼ਮਾਇਸ਼ ਕੀਤੀ ਗਈ। ਬਾਦਲ ਦੇ ਗੜ੍ਹ ਲੰਬੀ ਦੀ ਗੱਲ ਕੀਤੀ ਜਾਵੇ ਤਾਂ ਕੈਪਟਨ ਨੇ ਮੋਰਚਾ ਸੰਭਾਲਿਆ, ਤਾਂ ਕੈਪਟਨ ਦੇ ਗੜ੍ਹ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਗਰਜ ਰਹੇ ਸਨ ਬਾਦਲ। ਸੋ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਅੱਜ ਛਿੜੀ ਰੈਲੀਆਂ ਦੀ ਵਾਰ ਤੇ ਸਭ ਦੇ ਵਿਚਾਲੇ ਆਮ ਆਦਮੀ ਪਾਰਟੀ ਪਿੱਛੇ ਨਹੀਂ ਰਹੀ। ਦੋ ਧਿਰਾਂ ਦੇ ਵਿੱਚ ਵੰਡੀ ਆਮ ਆਦਮੀ ਪਾਰਟੀ ਨੇ ਰੈਲੀ ਤਾਂ ਹਾਲਾਂਕਿ ਕੋਈ ਨਹੀਂ ਰੱਖੀ, ਪਰ ਬੇਅਦਬੀਆਂ ਅਤੇ ਗੋਲੀ ਕਾਂਡ ਮਾਮਲੇ ਦੇ ਵਿੱਚ ਇਨਸਾਫ ਦੀ ਮੰਗ ਨੂੰ ਲੈ ਕੇ ਮੋਰਚਾ ਜ਼ਰੂਰ ਖੋਲ੍ਹਿਆ। ਤਿੰਨ ਤਸਵੀਰਾਂ ਟੀਵੀ ਸਕਰੀਨ ਤੇ ਸਾਡੇ ਦਰਸ਼ਕ ਵੇਖ ਸਕਦੇ ਨੇ।
ਇੰਪੋਰਟੈਂਟ ਹੈਗਾ ਪੰਜਾਬ ਦੀ ਜਿਹੜੇ ਬਹੁਤ ਥੋੜੇ ਹਲਕੇ ਨੇ ਵਿਜੇ, ਜਿਹੜੇ ਬੜੇ ਇੰਪੋਰਟੈਂਟ ਹਲਕੇ ਨੇ, ਜਿਨ੍ਹਾਂ ਦਾ ਜ਼ਿਕਰ ਪੰਜਾਬ ਦੀ ਸਿਆਸਤ 'ਚ ਵਾਰ-ਵਾਰ ਹੁੰਦਾ।
ਲੰਬੀ, ਪਟਿਆਲਾ ਤੇ ਕੋਟਕਪੂਰਾ ਦੀਆਂ ਤਸਵੀਰਾਂ ਨੇ। ਬਰਗਾੜੀ ਤੱਕ ਰੋਸ ਮਾਰਚ ਕੀਤਾ ਗਿਆ। ਆਮ ਆਦਮੀ ਪਾਰਟੀ ਦੀ ਵੰਗਾਰ ਇਸ ਮੌਕੇ ਤੇ ਦੇਖਣ ਨੂੰ ਮਿਲੀ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੀ ਹੁੰਕਾਰ ਵੀ ਪਟਿਆਲਾ ਵਿਖੇ ਦੇਖਣ ਨੂੰ ਮਿਲੀ।
ਸਾਨੂੰ ਨਹੀਂ ਪਤਾ ਕਿੰਨਾ ਇਕੱਠ ਆ ਇਹ, ਕਿਉਂਕਿ ਇਕੱਠ ਦੀ ਰਾਜਨੀਤੀ 'ਚ ਫਿਰ ਇਲਜ਼ਾਮ ਲੱਗਦੇ ਨੇ, ਕਈ ਵਾਰ ਪੱਤਰਕਾਰਾਂ ਤੇ ਵੀ ਲੱਗ ਜਾਂਦੇ ਨੇ ਕਿ ਪੱਤਰਕਾਰਾਂ ਨੇ ਵਧਾ ਚੜਾ ਕੇ ਦਿਖਾਤਾ।
ਲੰਬੀ ਦੇ ਵਿੱਚ ਰੈਲੀ ਦਾ ਮੋਰਚਾ ਸਾਂਭਿਆ ਮੁੱਖ ਮੰਤਰੀ ਪੰਜਾਬ captain ਅਮਰਿੰਦਰ ਸਿੰਘ ਨੇ।
ਤਾਂ ਅਸੀਂ ਸਾਰੀਆਂ ਪਾਰਟੀਆਂ ਦੇ ਸਾਂਝੇ, ਨਿਊਜ਼ ਅਠਾਰਾਂ ਸਭ ਦਾ ਸਾਂਝਾ, ਔਰ ਇਕੱਠ ਇੱਥੇ ਤੁਸੀਂ ਦੇਖ ਸਕਦੇ ਹੋ।
ਆਮ ਆਦਮੀ ਪਾਰਟੀ ਦੇ ਖੇਰਾ ਧੜੇ ਦੀ ਗੱਲ ਕੀਤੀ ਜਾਵੇ ਤਾਂ ਕੋਟਕਪੂਰਾ ਤੋਂ ਬਰਗਾੜੀ ਤੱਕ ਰੋਸ ਮਾਰਚ ਕੀਤਾ ਗਿਆ, ਜਿਸ ਨੂੰ ਵੱਡਾ ਜਨ ਸਮਰਥਨ ਵੀ ਮਿਲਿਆ। ਸਿੱਖ ਜਥੇਬੰਦੀਆਂ ਦੇ ਆਗੂ ਤੇ ਕਈ ਲੋਕ ਇਸ ਪ੍ਰਦਰਸ਼ਨ ਦਾ ਹਿੱਸਾ ਬਣੇ ਤੇ ਉਧਰ ਭਗਵੰਤ ਮਾਨ ਦੇ ਧੜੇ ਦੇ ਵੱਲੋਂ ਵੀ ਬਰਗਾੜੀ ਵਿਖੇ ਇੱਕ ਪੱਕਾ ਧਰਨਾ ਲਾਇਆ ਗਿਆ ਸੀ। ਤਿੰਨ ਤਸਵੀਰਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਪੰਜਾਬ ਦੀਆਂ ਵੱਖ-ਵੱਖ ਥਾਵਾਂ ਦੀਆਂ ਤਸਵੀਰਾਂ ਨੇ। ਲੰਬੀ, ਪਟਿਆਲਾ ਤੇ ਬਰਗਾੜੀ ਦੀਆਂ ਤਸਵੀਰਾਂ ਤੇ ਲੰਬੀ ਦੇ ਵਿੱਚ ਕਾਂਗਰਸ ਦੇ ਵੱਲੋਂ ਮੋਰਚਾ ਖੋਲ੍ਹਿਆ ਗਿਆ। ਸ਼੍ਰੋਮਣੀ ਅਕਾਲੀ ਦਲ ਨੂੰ ਕਈ ਮੁੱਦਿਆਂ ਤੇ ਘੇਰਿਆ ਗਿਆ ਤੇ ਉਧਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਪਟਿਆਲਾ ਦੇ ਵਿੱਚ ਹੱਲਾ ਬੋਲ ਕੀਤਾ ਗਿਆ ਪੰਜਾਬ ਦੀ ਮੌਜੂਦਾ ਕਾਂਗਰਸ ਸਰਕਾਰ ਦੇ ਖਿਲਾਫ।
ਇੰਪੋਰਟੈਂਟ ਹੈਗਾ ਪੰਜਾਬ।
ਅੱਗੇ ਵਧਾਂਗੇ, ਕਿਦਾਂ ਸਾਬਕਾ ਸੀਐਮ ਪ੍ਰਕਾਸ਼ ਸਿੰਘ ਬਾਦਲ ਨੇ ਲੰਬੀ ਦੇ ਵਿੱਚ ਅੱਜ ਸੀਐਮ captain ਅਮਰਿੰਦਰ ਸਿੰਘ ਦੀ ਦਹਾੜ ਜੋ ਉਹਨਾਂ ਨੂੰ ਸੁਣਾਈ ਦਿੱਤੀ। ਮੁੱਖ ਮੰਤਰੀ ਨੇ ਰੈਲੀ ਦੇ ਸਿਆਸੀ ਮੰਚ ਤੋਂ ਸਾਬਕਾ ਸੀਐਮ ਪ੍ਰਕਾਸ਼ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਜੰਮ ਕੇ ਹਮਲੇ ਬੋਲੇ। ਬੇਅਦਬੀ ਤੇ ਗੋਲੀ ਕਾਂਡ ਦੇ ਮਾਮਲੇ ਨੂੰ ਲੈ ਕੇ ਮੁੱਖ ਮੰਤਰੀ ਬਾਦਲਾਂ ਤੇ ਖੂਬ ਹਮਲਾਵਰ ਰੁਖ ਅਖਤਿਆਰ ਕਰਦੇ ਹੋਏ ਨਜ਼ਰ ਆਏ। ਮੁੱਖ ਮੰਤਰੀ ਨੇ ਕਿਹਾ ਕਿ ਬਾਦਲ ਪੰਜਾਬ ਦੇ ਲੋਕਾਂ ਦੇ ਵਿੱਚ ਆਪਣਾ ਜਨ ਆਧਾਰ ਗਵਾ ਚੁੱਕੇ ਨੇ, ਇਸੇ ਲਈ ਉਹਨਾਂ ਦੀ ਸੱਤਾ 'ਚ ਵਾਪਸੀ ਤਾਂ ਹੋ ਨਹੀਂ ਸਕਦੀ। ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਤੇ ਤੇ ਇਸ ਰਿਪੋਰਟ ਦੇ ਆਧਾਰ ਤੇ ਕਾਰਵਾਈ ਨਾ ਹੋਣ ਦੀ ਗੱਲ ਤੇ ਕੈਪਟਨ ਨੇ ਕਿਹਾ ਕਿ ਐਸਆਈਟੀ ਦੀ ਰਿਪੋਰਟ ਆਏਗੀ, ਉਸ ਤੋਂ ਬਾਅਦ ਹੀ ਸਖਤ ਕਾਰਵਾਈ ਕੀਤੀ ਜਾਏਗੀ ਤੇ ਕਾਨੂੰਨ ਦੇ ਮੁਤਾਬਿਕ ਗ੍ਰਿਫਤਾਰੀਆਂ ਵੀ ਹੋਣਗੀਆਂ। ਮੁੱਖ ਮੰਤਰੀ ਨੇ ਵੀ ਸਾਫ਼ ਕੀਤਾ ਕਿ ਜੇਕਰ ਪੂਰੇ ਮਾਮਲੇ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦਾ ਨਾਮ ਆਇਆ ਤਾਂ ਕੇਸ ਜ਼ਰੂਰ ਚਲਾਇਆ ਜਾਏਗਾ। ਮੁੱਖ ਮੰਤਰੀ ਨੇ ਕਿਹਾ ਕਿ ਗੋਲੀ ਕਾਂਡ ਦੇ ਅਗਲੇ ਹੀ ਦਿਨ ਉਹ ਬਰਗਾੜੀ ਗਏ ਸਨ। ਇੱਥੋਂ ਤੱਕ ਕਿ ਚਾਰ ਦਿਨ ਬਾਅਦ ਰਾਹੁਲ ਗਾਂਧੀ ਨੇ ਵੀ ਉੱਥੋਂ ਦਾ ਦੌਰਾ ਕੀਤਾ ਸੀ, ਪਰ ਬਾਦਲ ਨੇ ਪੀੜਿਤ ਪਰਿਵਾਰਾਂ ਦਾ ਹਾਲਚਾਲ ਤੱਕ ਨਹੀਂ ਜਾਣਿਆ।
ਜੋ ਕਾਨੂੰਨ ਹੈ ਮੁਲਕ ਦਾ, ਉਸ ਮੁਲਕ ਦੇ ਕਾਨੂੰਨ ਦੇ ਅਧੀਨ ਚੱਲਦੇ ਹੋਏ ਅਸੀਂ ਇਨਵੈਸਟੀਗੇਸ਼ਨ ਕਰਾਵਾਂਗੇ ਔਰ ਜਦੋਂ ਆਏਗੀ ਅਸੀਂ ਉੱਥੇ ਉਹਨੂੰ ਪਹੁੰਚਾਵਾਂਗੇ ਉੱਥੇ ਹਾਈ ਕੋਰਟ, ਟ੍ਰਾਇਲ ਕੋਰਟ ਦੇ ਵਿੱਚ। ਔਰ ਅਗਰ ਉਹਦੇ ਵਿੱਚ ਬਾਦਲ ਮੁੱਖ ਮੰਤਰੀ ਦੇ ਤੌਰ ਤੇ ਜਾਂ ਸੁਖਬੀਰ ਸਿੰਘ ਗ੍ਰਹਿ ਮੰਤਰੀ ਔਰ ਡਿਪਟੀ ਚੀਫ ਦੇ ਤੌਰ ਤੇ ਜਾਂ ਹੋਰ ਵੀ ਕਿਸੇ ਦਾ ਨਾਮ ਉਹਦੇ 'ਚ ਆਏਗਾ, ਉਹ ਔਰ ਔਰ ਰਿਪੋਰਟ ਦੇ ਵਿੱਚ ਉਹ ਐਸ I T ਕਹੇਗੀ ਇਹਨਾਂ ਦੇ ਕੇਸ ਚੱਲੇ, ਉਹ ਕੇਸ ਚੱਲੇਗਾ। ਇਹ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਔਰ ਅਸੀਂ ਪੂਰਾ ਇਹ ਪੜਤਾਲ ਕਰਵਾ ਕੇ ਇਹਦਾ ਹੱਲ ਕਰਾ ਦੇਵਾਂਗੇ। ਔਰ ਇਹ ਬੰਦੇ ਜਿਨ੍ਹਾਂ ਨੇ ਹੁਕਮ ਦਿੱਤੇ ਨੇ ਔਰ ਗਰੀਬਾਂ ਨੂੰ ਮਰਵਾਇਆ, ਗੋਲੀ ਚਲਵਾਈ ਹੈ, ਉਹਨਾਂ ਨੂੰ ਭੁਗਤਣਾ ਪਊ। ਔਰ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਜਿੰਨਾ ਮਰਜ਼ੀ ਇਹ ਲੜੇ, ਜਿੰਨਾ ਮਰਜ਼ੀ ਇਹਦਾ ਮੁੰਡਾ ਲੜੇ, ਅੱਜ ਮੈਂ ਤੁਹਾਨੂੰ ਦਿਖਾ ਦਿੰਦਾ, ਇਹ ਹੁਣ ਲੋਕਾਂ ਦੇ ਵਿੱਚ ਇਹ ਬਿਲਕੁਲ ਖਤਮ ਹੋ ਗਏ। ਲੋਕਾਂ ਦੇ ਕੋਲ ਮਨ ਦੇ ਵਿੱਚ ਇਹਨਾਂ ਉਤਰ ਗਏ ਨੇ ਔਰ ਨਾ ਸੁਖਬੀਰ ਬਾਦਲ, ਨਾ ਕੋਈ ਵੱਡਾ ਬਾਦਲ ਫੇਰ ਇੱਥੇ ਆਊਗਾ। ਵਾਹਿਗੁਰੂ ਦੀ ਕਿਰਪਾ ਹੋਊ ਪੰਜਾਬ ਤੇ ਅਗਲੇ ਨਾ ਆਉਣ।
ਤੇ ਇਸ ਦੇ ਨਾਲ ਹੀ ਰੈਲੀ ਦੇ ਮੰਚ ਤੋਂ ਸੀਐਮ ਪੰਜਾਬ captain amarinder ਸਿੰਘ ਨੇ ਸਾਲ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦਾ ਬਿਗੁਲ ਵੀ ਵਜਾ ਦਿੱਤਾ। ਰੈਲੀ ਦੇ ਮੰਚ ਤੋਂ ਜਾਰੀ ਕੀਤੇ ਗਏ ਪੋਸਟਰ ਦੇ ਵਿੱਚ ਮਿਸ਼ਨ ਤੇਰਾਂ ਦਾ ਨਾਅਰਾ ਵੀ ਦਿੱਤਾ ਗਿਆ, ਯਾਨੀ ਕਿ ਯਾਨੀ ਕਿ ਲੋਕ ਸਭਾ ਚੋਣਾਂ ਦੀਆਂ ਸਾਰੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਕਾਂਗਰਸ ਆਪਣੇ ਨਾਮ ਕਰੇਗੀ। ਇਹ ਦਾਅਵਾ ਮੁੱਖ ਮੰਤਰੀ ਪੰਜਾਬ captain amarinder ਸਿੰਘ ਦੇ ਵੱਲੋਂ ਕੀਤਾ ਗਿਆ ਤੇ ਨਾਲ ਹੀ ਮੁੱਖ ਮੰਤਰੀ ਨੇ ਆਪਣੇ ਭਾਸ਼ਣ ਦੇ ਦੌਰਾਨ ਇਸ ਚੀਜ਼ ਨੂੰ ਵੀ ਸਾਫ਼ ਕੀਤਾ ਕਿ ਪੰਜਾਬ ਦੇ ਵਿੱਚ ਕਾਂਗਰਸ ਦਾ ਕਿਸੇ ਵੀ ਪਾਰਟੀ ਦੇ ਨਾਲ ਕੋਈ ਗੱਠਜੋੜ ਨਹੀਂ ਹੋਏਗਾ, ਕਿਉਂਕਿ ਇੱਥੇ ਪਾਰਟੀ ਇਕੱਲੇ ਮੋਰਚਾ ਫਤਿਹ ਕਰਨ ਦਾ ਦਮ ਰੱਖਦੀ ਹੈ।
ਇਕੱਠੇ ਰਹੋ, ਤਗੜੇ ਰਹੋ ਔਰ ਪੰਜਾਬ ਤੋਂ ਤੇਰਾਂ ਦੀ ਤੇਰਾਂ ਸੀਟਾਂ ਲਈਏ। ਇੱਕ ਤਾਂ ਇਹਨਾਂ ਨੂੰ ਅਕਾਲੀਆਂ ਨੂੰ ਸਬਕ ਸਿਖਾ ਦਈਏ ਔਰ ਦੂਜਾ ਸਾਡੀ ਸਰਕਾਰ, ਸਾਡੀ ਪਾਰਟੀ ਵਾਸਤੇ ਤੇਰਾਂ ਸੀਟਾਂ ਜੋ ਦਿੱਲੀ ਆ ਜਾਣਗੀਆਂ, ਉਹ ਦੇ ਨਾਲ ਸਾਡੀ ਸਰਕਾਰ ਬਣਾਉਣੀ। ਸਾਨੂੰ ਸਾਨੂੰ ਪਰਸੋਂ ਦਿੱਲੀ ਸੱਦਿਆ ਸੀ ਇਹ ਪੁੱਛਣ ਲਈ ਕਿ ਤੁਸੀਂ ਕਿਸੇ ਨਾਲ ਇੱਥੇ ਕੋਈ ਇਲੈਕਸ਼ਨ ਕਰਨੀ ਹੈ, ਇਲੈਕਸ਼ਨ ਦੇ ਵਿੱਚ ਕੋਈ ਪਾਰਟੀ ਜੋੜਨੀ ਹੈ। ਅਸੀਂ ਕਿਹਾ ਜੀ ਮਾਫ ਕਰੋ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਸਾਨੂੰ ਨਾ ਆਮ ਆਦਮੀ ਚਾਹੀਦਾ, ਨਾ ਅਕਾਲੀ ਦਲ ਚਾਹੀਦੀ, ਨਾ ਬੀਜੇਪੀ ਚਾਹੀਦੀ, ਕੋਈ ਨਹੀਂ ਚਾਹੀਦਾ। ਸਾਨੂੰ ਤਾਂ ਪੰਜਾਬ ਦੇ ਲੋਕ ਸਾਡੇ ਨਾਲ ਨੇ। ਕਾਂਗਰਸ ਪਾਰਟੀ ਨੇ ਮੋਰਚਾ ਫਤਿਹ ਆਪਣੇ ਆਪ ਹੀ ਕਰ ਦੇਣਾ, ਸਾਨੂੰ ਲੋੜ ਹੀ ਨਹੀਂ ਕਿਸੇ ਚੀਜ਼ ਦੀ।
ਇਸ ਮੌਕੇ ਤੇ captain amarinder ਸਿੰਘ ਨੇ ਆਪਣੀ ਸਰਕਾਰ ਦੇ ਅਠਾਰਾਂ ਮਹੀਨਿਆਂ ਦੇ ਕੰਮਕਾਜ ਦਾ ਬਿਊਰਾ ਵੀ ਦਿੱਤਾ। ਉਹਨਾਂ ਨੇ ਕਿਹਾ ਕਿ ਜੇਕਰ ਸੂਬੇ ਦੇ ਆਰਥਿਕ ਹਾਲਾਤ ਨਹੀਂ ਸੁਧਰੇ ਤਾਂ ਕਿਸਾਨਾਂ ਦਾ ਪੂਰਾ ਕਰਜ਼ਾ ਮਾਫ ਕਰ ਦਿੱਤਾ ਜਾਏਗਾ।
ਇਹਨਾਂ ਨੂੰ ਨਹੀਂ ਪਤਾ ਸੀ ਦਸ ਸਾਲ ਤੋਂ ਕਿੱਥੇ ਕਰਜ਼ੇ ਨੇ ਸਾਡੇ ਕਿਸਾਨਾਂ ਦੇ ਉੱਪਰ। ਤੁਹਾਨੂੰ ਪਤਾ ਕਿੰਨਾ ਕਰਜ਼ਾ ਸਾਡਾ? ਸਾਡੇ।
ਸਾਢੇ ਸਤਾਰਾਂ ਲੱਖ ਪਰਿਵਾਰ ਨੇ ਕਿਸਾਨਾਂ ਦੇ, ਉਹਨਾਂ ਦੇ ਵਿੱਚੋਂ ਸਵਾ ਦਸ ਲੱਖ ਪੰਜ ਕਿੱਲੇ ਤੋਂ ਘੱਟ ਦੇ ਮਾਲਕ ਨੇ ਔਰ ਉਹਨਾਂ ਦਾ ਕਰਜ਼ਾ ਪੈਂਹਠ ਹਜ਼ਾਰ ਕਰੋੜ ਰੁਪਈਆ ਹੈ। ਪੰਜਾਬ ਕੋਲ ਪੈਂਹਠ ਹਜ਼ਾਰ ਕਰੋੜ ਦੇਣ ਨੂੰ ਹੈ ਨਹੀਂ, ਲੇਕਿਨ ਅਗਰ ਇਹ ਦਸ ਸਾਲ ਤੋਂ ਦਿੰਦੇ ਹੋਗੇ, ਤੁਹਾਨੂੰ ਇਹ ਗੱਲ ਮੁੱਕ ਜਾਣੀ ਸੀ। ਅਸੀਂ ਦੋ ਲੱਖ ਰੁਪਈਆ ਹਰ ਪਰਿਵਾਰ ਨੂੰ ਦੇ ਰਹੇ ਹਾਂ ਔਰ ਵਾਹਿਗੁਰੂ ਕਰੇ ਸਾਡੀ ਆਰਥਿਕਤਾ ਮਜ਼ਬੂਤ ਹੋਏ ਔਰ ਪੰਜਾਬ ਅਗਲੇ ਰਾਹ ਤੇ ਤੁਰਨ ਲੱਗੇ ਤੇ ਅਸੀਂ ਫੇਰ ਇਹ ਜਿਹੜਾ ਕੋਈ ਕਰਜ਼ਾ ਸਾਡੇ ਕੋਲ, ਤੁਹਾਡੇ ਕੋਲ ਹੈ, ਅਸੀਂ ਫੇਰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਕਿਸਾਨ ਕਰਜ਼ਾ ਮਾਫੀ ਤੋਂ ਇਲਾਵਾ ਮੁੱਖ ਮੰਤਰੀ ਪੰਜਾਬ ਨੇ ਸਰਕਾਰ ਦੀਆਂ ਹੋਰਨਾਂ ਉਪਲਬਧੀਆਂ ਨੂੰ ਵੀ ਗਿਣਵਾਇਆ। ਮੁੱਖ ਮੰਤਰੀ ਦੇ ਮੁਤਾਬਿਕ ਸਾਰੇ ਗਰੀਬ ਪਰਿਵਾਰਾਂ ਨੂੰ ਪੰਜ ਲੱਖ ਦਾ ਸਿਹਤ ਬੀਮਾ ਦਿੱਤਾ ਜਾ ਰਿਹਾ ਹੈ। ਨਾਲ ਹੀ ਰੋਜ਼ਾਨਾ ਅੱਠ ਸੌ ਨੌਜਵਾਨਾਂ ਨੂੰ ਨੌਕਰੀਆਂ ਦਿੱਤੇ ਜਾਣ ਦਾ ਵੀ ਸੀਐਮ ਨੇ ਦਾਅਵਾ ਠੋਕਿਆ।
ਸੈਂਟਰ ਦੀ ਸਰਕਾਰ ਚੌਦਾਂ ਲੱਖ ਦਾ ਸਿਹਤ ਦਾ ਬੀਮਾ ਕਰਾਉਂਦੇ, ਅਸੀਂ ਇਸ ਚੌਦਾਂ ਲੱਖ ਨੂੰ ਬਿਆਲੀ ਲੱਖ ਤੇ ਲੈ ਗਏ ਹਾਂ, ਫਿਰ ਸਰਕਾਰੀ ਨੌਕਰਾਂ ਨੂੰ ਸ਼ਾਮਲ ਕਰਕੇ ਪੰਜਾਹ ਲੱਖ ਦੇ ਕਰੀਬ ਹੋ ਜਾਣਾ ਹੈ। ਸਿਰਫ ਦਸ ਲੱਖ ਰਹਿ ਜਾਣਗੇ, ਉਹ ਵੀ ਵੱਡੇ ਪਰਿਵਾਰ, ਵੱਡੇ ਘਰਾਂ ਦੇ, ਵੱਡੇ ਜਿਨ੍ਹਾਂ ਦੀ ਆਪਣੀ ਰੋਟੀ ਕਮਾਉਣ ਦੀ ਸ਼ਕਤੀ ਹੈ। ਸਾਰੇ ਗਰੀਬ ਪੰਜਾਬ ਦੇ ਉਹਨਾਂ ਨੂੰ ਪੰਜ ਲੱਖ ਰੁਪਏ ਦਾ ਬੀਮਾ ਲੱਗੇਗਾ। ਤੁਸੀਂ ਕਿਸੇ ਵੀ ਹਸਪਤਾਲ ਜਾਓ, ਆਪਣੀ ਇਲਾਜ। ਤਿੰਨ ਲੱਖ ਸੱਠ ਹਜ਼ਾਰ ਨੌਕਰੀਆਂ ਅਸੀਂ ਲਾ ਚੁੱਕੇ ਹਾਂ। ਇੱਕ ਦਿਨ 'ਚ ਅੱਠ ਸੌ ਨੌਕਰੀ ਲੱਗ ਰਹੀ ਹੈ ਪੰਜਾਬ ਦੇ ਵਿੱਚ ਇਸ ਵੇਲੇ। ਅੱਠ ਸੌ ਬੱਚਿਆਂ ਦੀ ਨੌਕਰੀ ਇਹ ਰੋਜ਼ ਲੱਗ ਰਹੀ ਹੈ ਔਰ ਅੱਜ ਤਿੰਨ ਲੱਖ ਅੱਸੀ ਹਜ਼ਾਰ ਹੋ ਚੁੱਕੇ।
ਲੰਬੀ ਦੇ ਵਿੱਚ ਕਾਂਗਰਸ ਦੀ ਰੈਲੀ ਤੇ ਮੰਚ ਤੇ ਮੁੱਖ ਮੰਤਰੀ ਪੰਜਾਬ captain amarinder ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਮੋਰਚਾ ਖੋਲ੍ਹਿਆ ਤਾਂ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਵੀ ਆਏ। ਬਾਦਲਾਂ ਤੇ ਖੂਬ ਹਮਲਾਵਰ ਰੁਖ ਅਖਤਿਆਰ ਕੀਤਾ।
ਪੰਜਾਬ ਦੇ ਲੋਕ ਇਹ ਸਮਝਦੇ ਸੀ, ਇਹ ਸਮਝਦੇ ਸੀ ਕਿ ਤਾਕਤਵਰ ਤਾਕਤਵਰ ਹੀ ਹੁੰਦਾ, ਕਮਜ਼ੋਰ ਕਮਜ਼ੋਰ ਹੁੰਦਾ, ਇਨਸਾਫ ਕਮਜ਼ੋਰ ਹੁੰਦਾ। ਦੋਸਤੋ, ਜੋ ਬਰਗਾੜੀ ਤੇ ਬਹਿਬਲ ਕਲਾਂ ਹੋਇਆ, ਲੋਕ ਇਹੀ ਸਮਝਦੇ ਸੀਗੇ ਜਿਨ੍ਹਾਂ ਨੇ ਕਤਲ ਕੀਤਾ ਉਹ ਤਲਬ ਕਰ ਲਏ ਗਏ, ਜਿਨ੍ਹਾਂ ਨੇ ਕਤਲ ਦਾ ਹੁਕਮ ਦਿੱਤਾ ਉਹ ਬਰੀ ਹੋ ਗਏ, ਮੁਲਾਜ਼ਮ ਤਲਬ ਹੋ ਗਏ, ਮਾਲਕ ਬਰੀ ਹੋ ਗਏ। ਕੈਪਟਨ ਅਮਰਿੰਦਰ ਸਿੰਘ ਸਾਹਿਬ ਨੇ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਨਸ਼ਰ ਕਰਕੇ ਇਹ ਸਾਬਤ ਕਰਤਾ ਕਿ ਬੰਦਾ ਭਾਵੇਂ ਵੱਡਾ ਛੋਟਾ, ਅਮੀਰ ਹੈ ਗਰੀਬ ਹੈ, ਇਹ ਕਾਨੂੰਨ ਤੋਂ ਬਚ ਨਹੀਂ ਸਕਦਾ। ਐਡੀ ਵੱਡੀ ਪੁਲਿਸ ਦੀ ਉੱਥੇ ਜੋ ਲਸ਼ਕਰ ਆਇਆ, ਇੱਕ ਥਾਣੇ ਤੋਂ ਨਹੀਂ ਆਇਆ, ਦੋ ਥਾਣਿਆਂ ਤੋਂ ਨਹੀਂ ਆਏ, ਤਿੰਨ ਥਾਣਿਆਂ ਤੋਂ ਨਹੀਂ ਆਏ, ਪੰਜਾਹ ਥਾਣਿਆਂ ਤੋਂ ਜੇ ਪੁਲਿਸ ਆਈ ਹੈ, ਇਹ ਕਿਹਨੇ ਭੇਜੀ ਹੈ? ਕਿਸ ਮਕਸਦ ਲਈ ਭੇਜੀ ਹੈ? ਗੋਲੀ ਚਲਾਉਣ ਦਾ ਹੁਕਮ ਇਹ ਕਿਹਨੇ ਦਿੱਤਾ ਹੈ? ਜਦੋਂ ਬਾਦਲ ਸਾਹਿਬ ਪਹਿਲੀ ਵਾਰੀ ਉੱਨੀ ਸੌ ਸੱਤਰ ਚ ਮੁੱਖ ਮੰਤਰੀ ਬਣੇ ਸੀਗੇ, ਪੰਜਾਬ ਇੱਕ ਨੰਬਰ ਦਾ ਸੂਬਾ ਸੀ। ਦੋ ਹਜ਼ਾਰ ਸਤਾਰਾਂ ਛੱਡ ਕੇ ਗਏ, ਪੰਜਾਬ ਕੰਗਾਲ ਹੋ ਗਿਆ। ਜਿਵੇਂ ਜਿਵੇਂ ਬਾਦਲ ਸਾਹਿਬ ਅਮੀਰ ਹੁੰਦੇ ਗਏ, ਪੰਜਾਬ ਕੰਗਾਲ ਹੋ ਗਿਆ। ਦੋਸਤੋ, ਮੈਂ ਸਿਆਸੀ ਸ਼ੋਖਾਬਾਜ਼ੀ ਨਾਲ, ਸਿਆਸੀ ਰੰਜਿਸ਼ ਨਾਲ ਇਹ ਗੱਲ ਨਹੀਂ ਕਹਿ ਰਿਹਾ। ਓਨੇ ਪੰਜਾਬ ਦੇ ਵਿੱਚ ਕਣਕ ਦੇ ਦਾਣੇ ਨਹੀਂ ਹੁੰਦੇ ਜਿੰਨੀ ਬਾਦਲ ਸਾਹਿਬ ਕੋਲੇ ਦੌਲਤ ਦੇ ਰੁਪਈਏ ਹੈ। ਔਰ ਕਿਸੇ ਸਿਆਣੇ ਨੇ ਕਿਹਾ ਕਿ ਪਰਮਾਤਮਾ ਲੱਠ ਨਹੀਂ ਮਾਰਦਾ, ਪਰਮਾਤਮਾ ਮੱਤ ਮਾਰ ਦਿੰਦਾ ਹੈ, ਮੱਤ ਮਾਰ ਦਿੰਦਾ ਹੈ। ਇਹਨਾਂ ਦੀ ਅਕਲ ਤੇ ਪਰਦਾ ਪੈ ਗਿਆ ਔਰ ਇਹ ਕਾਨੂੰਨ ਦੇ ਸ਼ਿਕੰਜੇ ਚ ਆਉਣਗੇ।
ਕਾਂਗਰਸ ਦੇ ਮੰਚ ਤੋਂ ਸੂਬਾ ਕਾਂਗਰਸ ਪ੍ਰਧਾਨ ਸੁਨੀਲ ਜਾਖੜ ਨੇ ਵੀ ਬਾਦਲਾਂ ਤੇ ਖੂਬ ਸਿਆਸੀ ਹਮਲੇ ਬੋਲੇ। ਉਹਨਾਂ ਨੇ ਵੀ ਆਪਣੀ ਪ੍ਰਤੀਕਿਰਿਆ ਜ਼ਾਹਰ ਕੀਤੀ ਤੇ ਉਹਨਾਂ ਨੇ ਇਹ ਕਿਹਾ ਕਿ ਇਸ ਤਰ੍ਹਾਂ ਦੀਆਂ ਰੈਲੀਆਂ ਇਤਿਹਾਸ ਦੇ ਵਿੱਚ ਯਾਦਗਾਰ ਹੋਣਗੀਆਂ।
ਪਿਛਲੇ ਕੁਝ ਦਿਨਾਂ ਤੋਂ ਕੁਰਬਾਨੀਆਂ ਦੀ ਬੜੀ ਚਰਚਾ ਹੋ ਰਹੀ ਹੈ। ਅਕਾਲੀ ਦਲ ਦੇ ਸਰਬਰਾਹ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਕਹਿ ਰਹੇ ਹੈ, ਮੈਂ ਪੰਜਾਬ ਦੇ ਭਾਈਚਾਰੇ ਨੂੰ ਆਂਚ ਨਹੀਂ ਆਉਣ ਦਊਂਗਾ, ਹਿੰਦੂ ਸਿੱਖ ਭਾਈਚਾਰਾ ਬਚਾ ਕੇ ਰੱਖੂੰਗਾ, ਜੇ ਲੋੜ ਪਈ ਮੈਂ ਤੇ ਮੇਰਾ ਬੇਟਾ ਸੁਖਬੀਰ ਕੁਰਬਾਨੀ ਦੇ ਦਿਆਂਗੇ। ਪੁੱਛਣਾ ਚਾਹੁੰਦਾ, ਜਦੋਂ ਪੰਜਾਬ ਦੇ ਅੰਦਰ ਭੀੜ ਪਈ ਸੀਗੀ, ਪੱਚੀ ਹਜ਼ਾਰ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ, ਉਦੋਂ ਕਾਕਾ ਜੀ ਕਿੱਥੇ ਸੀਗੇ? ਜਿਹੜੇ ਕਹਿੰਦੇ ਕਾਕਾ ਜੀ ਕੁਰਬਾਨੀ ਦੇ ਦਿਆਂਗੇ, ਕਾਕਾ ਜੀ ਅਮਰੀਕਾ ਬਿਠਾ ਰੱਖੇ ਸੀਗੇ, ਅੱਜ ਕਹਿੰਦੇ ਕੁਰਬਾਨੀਆਂ ਦੇ ਦਿਆਂਗੇ। ਮੈਂ ਤਾਂ ਇੰਨਾ ਹੀ ਕਹੂੰਗਾ, ਕਿਉਂਕਿ ਮੇਰੇ ਨਾਲ ਜਿਹੜੇ ਬੈਠੇ ਆ ਸਾਰੇ ਇੱਥੇ ਪੇਂਡੂ ਪਿਛੋਕੜ ਦੇ ਲੋਕ ਬੈਠੇ ਆ, ਹਰੇਕ ਟਰੱਕ ਦੇ ਪਿੱਛੇ ਲਿਖਿਆ ਹੁੰਦਾ ਹੈ ਬਿੱਟੂ ਜੀ, ਉਹਦੇ ਤੇ ਲਿਖਿਆ ਹੁੰਦਾ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ। ਇਹ ਉਮਰ ਦੇ ਵੱਡੇ ਮੈਂ ਕਹਿ ਨਹੀਂ ਸਕਦਾ, ਪਰ ਜਿਹੜਾ ਪੰਜਾਬ ਦੇ ਭਾਈਚਾਰੇ ਕਨੀ ਮਾੜੀ ਨਿਗਾਹ ਰੱਖੂਗਾ, ਜਿਹੜੇ ਲੋਕ ਇਹ ਗੱਲ ਕਰਦੇ ਆ ਉਹਨਾਂ ਦੇ ਮੂੰਹ ਕਾਲੇ ਹੋਣਗੇ ਤੇ ਲੋਕ ਕਰਨ। ਇਹਨਾਂ ਨੇ ਇਹਨਾਂ ਨੇ ਆਪਣੇ ਨਾਂ ਤੇ ਕਰਾ ਲਿਆ ਪੰਥ, ਜਿਹੜਾ ਗੁਰੂਆਂ ਦੇ ਨਾਂ ਤੇ ਸੀਗਾ। ਸਾਥੀਓ, ਮੇਰੀ ਤੁਹਾਨੂੰ ਇੱਕ ਅਪੀਲ ਹੈ, ਇਸ ਪੰਥ ਦੇ ਉੱਤੇ ਜਿਹੜੀ ਗਿਰਦਾਵਰੀ ਕਰਾ ਰੱਖੀ ਹੈ, ਸੁਖਬੀਰ ਹੋਰਾਂ ਨੇ ਉਹ ਗਿਰਦਾਵਰੀ ਤੋੜਨੀ ਪਊਗੀ, ਉਹ ਕਬਜ਼ਾ ਤੋੜਨਾ ਪਊਗਾ। ਆ ਪੰਥ ਮਾਸਟਰ ਤਾਰਾ ਸਿੰਘ ਜੀ, ਉਹਨਾਂ ਨੇ ਕੀ ਕਿਹਾ ਸੀਗਾ? ਅੱਜ ਹੀ ਲਿਖਿਆ ਅਖਬਾਰ 'ਚ, ਕਹਿੰਦਾ ਮੈਂ ਮਰਾਂ ਪੰਥ ਜੀਏ। ਇਹ ਕਹਿੰਦੇ ਆ ਪੰਥ ਮਰੇ ਅਸੀਂ ਜੀਏ। ਆ ਪੰਥ ਦੇ ਜਿਹੜੇ ਆਗੂ ਹੈ, ਜਿਹੜੇ ਟਕਸਾਲੀ ਲੀਡਰ ਹੈ, ਅੱਜ ਉਹ ਉੱਠ ਖੜੇ ਹੈ। ਮਨਪ੍ਰੀਤ ਜੀ, ਤੁਸੀਂ ਕਿਹਾ, ਮਨਪ੍ਰੀਤ ਜੀ ਨੇ ਕਿਹਾ, ਮੈਂ ਇਸ ਐਡੇ ਵੱਡੇ ਸਿਆਸੀ ਇਕੱਠ ਦੇ ਅੰਦਰ ਸੁਖਬੀਰ ਬਾਦਲ ਦਾ ਢਹਿੰਦਾ ਹੋਇਆ ਕਿਲ੍ਹਾ ਦੇਖ ਰਿਹਾ। ਉਹਨਾਂ ਦੇ ਕਿਲ੍ਹੇ ਨੂੰ ਢਾਹਣ ਦੀ ਕਿਸੇ ਨੂੰ ਕੋਈ ਲੋੜ ਨਹੀਂ, ਲੋਕਾਂ ਦੀ ਲੋੜ ਨਹੀਂ। ਜਿਹੜਾ ਅਕਾਲੀ ਦਲ ਹੈ ਉਹਦਾ ਕਿਲ੍ਹਾ ਤਾਂ ਇਕੱਲਾ ਸੁਖਬੀਰ ਹੀ ਢਾਹ ਦੂ, ਉੱਥੇ ਕਿੱਲ ਠੋਕ ਕੇ ਰਹੂਗਾ। ਕਿਉਂਕਿ ਅੱਜ ਜਿਹੜੇ ਲੋਕ, ਚਾਹੇ ਢੀਂਡਸਾ ਸਾਹਿਬ ਹੈ, ਚਾਹੇ ਬ੍ਰਹਮਪੁਰਾ ਸਾਹਿਬ ਹੈ, ਚਾਹੇ ਸੁੱਚਾ ਸੇਖਵਾਂ ਸਾਹਿਬ ਹੈ, ਸਾਰਿਆਂ ਨੂੰ ਇੱਕ ਲਾਰਾ ਦੇਣ ਦੀ ਕੋਸ਼ਿਸ਼ ਕੀਤੀ ਬਾਦਲ ਸਾਹਿਬ ਨੇ। ਜਦੋਂ ਉਹਨਾਂ ਨੇ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕੀਤੀ, ਸੁਨੇਹਾ ਗਿਆ, ਕਹਿੰਦੇ ਤੁਹਾਡੀ ਲੜਾਈ ਤਾਂ ਕਹਿੰਦਾ ਬਿਕਰਮ ਮਜੀਠੀਏ ਨਾਲ ਹੈ, ਤੇ ਤੁਸੀਂ ਐਂ ਕਰੋ, ਆਪਾਂ ਬੈਠ ਕੇ ਗੱਲ ਕਰ ਲਾਂਗੇ, ਪਰ ਮੈਂ ਪਟਿਆਲੇ ਵਾਲੀ ਰੈਲੀ ਦੇ ਅੰਦਰ ਬਿਕਰਮ ਨੂੰ ਸਟੇਜ ਤੇ ਨਹੀਂ ਬੈਠਣ ਦੇਣਾ, ਤੁਸੀਂ ਮੀਟਿੰਗ 'ਤੇ ਆਇਓ ਜ਼ਰੂਰ।